ਖਬਰ ਜਲੰਧਰ ਤੋਂ ਆ ਰਹੀ ਹੈ। ਕਾਂਗਰਸੀ ਆਗੂ ਡਾਕਟਰ ਤਜਿੰਦਰਪਾਲ ਬਿੱਟੂ BJP 'ਚ ਸ਼ਾਮਲ ਹੋ ਗਏ ਨੇ। ਇਹ ਵੱਡਾ ਝਟਕਾ ਲੱਗਿਆ ਕਾਂਗਰਸ ਨੂੰ। ਵੱਡਾ ਝਟਕਾ ਇਸ ਕਰਕੇ ਕਹਿ ਰਹੇ ਹਾਂ ਕਿਉਂਕਿ ਡਾਕਟਰ ਤਜਿੰਦਰਪਾਲ ਬਿੱਟੂ ਸਥਾਨਕ ਪੱਧਰ ਦੇ ਉੱਤੇ ਵੀ ਸਰਗਰਮ ਭੂਮਿਕਾ ਕਾਂਗਰਸ ਦੇ ਵੱਲੋਂ ਨਿਭਾਉਂਦੇ ਦਿਖਾਈ ਦਿੰਦੇ ਰਹੇ ਨੇ, ਕਿੰਨੀਆਂ ਵੀ ਚੋਣਾਂ ਹੋਈਆਂ ਹੋਣ, ਔਰ ਇੰਪਰੂਵਮੈਂਟ ਟਰਸਟ ਜਲੰਧਰ ਦੇ ਚੇਅਰਮੈਨ ਦੇ ਅਹੁਦੇ ਤੇ ਵੀ ਰਹਿ ਚੁੱਕੇ ਨੇ, ਔਰ ਇੱਥੋਂ ਤੱਕ ਕਿ ਉਹ ਜਿਹੜੇ ਕੋ ਇੰਚਾਰਜ ਹਿਮਾਚਲ ਪ੍ਰਦੇਸ਼ ਦੇ ਵੀ ਲਗਾਏ ਗਏ ਸਨ ਸੂਬੇ ਦੇ ਵਿੱਚ, ਔਰ ਉਹ ਉਹਨਾਂ ਦੇ ਕੋਲ ਸਕੱਤਰ ਦਾ ਪਾਰਟੀ ਦੇ ਵਿੱਚ ਅਹੁਦਾ ਸੀ। ਡਾਕਟਰ ਤਜਿੰਦਰਪਾਲ ਬਿੱਟੂ ਕਾਫੀ ਲੰਮੇ ਸਮੇਂ ਤੋਂ ਕਾਂਗਰਸ ਦੇ ਨਾਲ ਜੁੜੇ ਹੋਏ ਸਨ। ਉਹਨਾਂ ਨੂੰ ਵੱਡੇ ਵੱਡੇ ਅਹੁਦੇ ਵੀ ਕਾਂਗਰਸ ਪਾਰਟੀ ਦੇ ਵਿੱਚ ਮਿਲੇ, ਪਰ ਹੁਣ ਉਹਨਾਂ ਨੇ ਆਪਣਾ ਮਨ ਬਦਲਿਆ ਤੇ ਹੁਣ ਜਿੱਥੇ ਹੀ ਉੱਥੋਂ ਉਮੀਦਵਾਰ ਬਣੇ ਨੇ ਭਾਜਪਾ ਦੇ ਸੁਸ਼ੀਲ ਕੁਮਾਰ ਰਿੰਕੂ, ਜਿਹੜੇ ਕਿ ਸਾਬਕਾ MP ਕਹਿ ਸਕਦੇ ਆ, aam aadmi party ਤੋਂ ਜ਼ਿਮਨੀ ਚੋਣ ਜਿੱਤੇ। ਉਸ ਤੋਂ ਬਾਅਦ ਉਹਨਾਂ ਨੂੰ ਟਿਕਟ aam aadmi party ਵੱਲੋਂ ਵੀ ਮਿਲੇ, ਪਰ ਉਹ ਕਹਿੰਦੇ ਕਿ ਪਾਰਟੀ ਨੇ ਥਾਪੜਾ ਨਹੀਂ ਦਿੱਤਾ ਤੇ ਆਪਣੀਆਂ ਦਲੀਲਾਂ ਤੇ ਤਰਕ ਦਿੰਦਿਆਂ ਹੋਇਆਂ ਭਾਜਪਾ ਦਾ ਪੱਲਾ ਫੜ ਲਿਆ। ਤੇ ਉਹਨਾਂ ਦੇ ਨਾਲ ਹੀ ਮੌਜੂਦਾ ਵਿਧਾਇਕ aam aadmi party ਦੇ ਜਿਹੜੇ ਕਿ ਜਲੰਧਰ ਵੈਸਟ ਤੋਂ ਨੇ ਸ਼ੀਤਲ ਅੰਗੁਰਾਲ, ਉਹ ਵੀ ਭਾਜਪਾ ਵੱਲ ਚਲੇ ਗਏ। ਔਰ ਜਦੋਂ ਉਹ ਗਏ ਨੇ ਤੇ ਹੁਣ ਉਹਨਾਂ ਨੇ ਕਾਮਯਾਬੀ ਹਾਸਲ ਪਹਿਲੀ ਇਹ ਕੀਤੀ ਹੈ ਆਪਣੇ ਪੱਧਰ ਦੇ ਉੱਤੇ ਆਪਣੀ ਪਾਰਟੀ ਦੇ ਲਈ। ਬੇਸ਼ੱਕ ਇਹ ਕਾਂਗਰਸ ਪਾਰਟੀ ਲਈ ਝਟਕਾ ਹੋ ਸਕਦਾ, ਪਰ BJP ਪਾਰਟੀ ਦੇ ਲਈ ਕਾਮਯਾਬੀ ਹੈ, ਕਿਉਂਕਿ ਡਾਕਟਰ ਤਜਿੰਦਰਪਾਲ ਬਿੱਟੂ ਨੂੰ ਉਹਨਾਂ ਨੇ ਮਨਾਉਣ ਦੇ ਵਿੱਚ ਸਫਲਤਾ ਹਾਸਲ ਕਰ ਲਈ ਹੈ। ਕਾਫੀ ਸਮੇਂ ਤੋਂ ਲੱਗੇ ਹੋਏ ਸੀ। ਜਦੋਂ ਉਹ ਪਾਰਟੀ ਦੇ ਵਿੱਚ ਖੁਦ ਪਾਰਟੀ ਛੱਡ ਕੇ BJP 'ਚ ਗਏ, ਉਦੋਂ ਉਹਨਾਂ ਨੇ ਫਿਰ ਉੱਥੇ ਦੇਖਿਆ ਕਿ ਜਲੰਧਰ ਦੇ ਵਿੱਚੋਂ ਹੋਰ ਕਿਹੜੀ-ਕਿਹੜੀ ਪਾਰਟੀ ਦੇ ਵਿੱਚੋਂ ਤੇ ਕੌਣ-ਕੌਣ ਸਾਡੇ ਨਾਲ ਹਾਮੀ ਭਰ ਸਕਦਾ, ਨਾਲ ਚੱਲ ਸਕਦਾ। ਤੇ ਜਿਨ੍ਹਾਂ ਲੀਡਰਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਉਹਨਾਂ ਦੇ ਵਿੱਚੋਂ ਇੱਕ ਡਾਕਟਰ ਤਜਿੰਦਰਪਾਲ ਬਿੱਟੂ, ਜਿਨ੍ਹਾਂ ਨੇ ਪਾਰਟੀ ਛੱਡ ਦਿੱਤੀ ਹੈ ਤੇ ਹੁਣ ਭਾਜਪਾ ਦਾ ਕਮਲ ਆਪਣੇ ਹੱਥ ਵਿੱਚ ਫੜ ਲਿਆ। ਤੇ ਹੁਣ ਡਾਕਟਰ ਤਜਿੰਦਰਪਾਲ ਬਿੱਟੂ ਨੇ ਜਿਹੜਾ ਇਹ ਝਟਕਾ ਦਿੱਤਾ ਕਾਂਗਰਸ ਨੂੰ, ਹਾਲਾਂਕਿ ਮੰਨਿਆ ਜਾਂਦਾ ਰਿਹਾ ਕਿ ਜਿਹੜੇ ਇਹਨਾਂ ਨੂੰ ਵੱਡੇ ਵੱਡੇ ਅਹੁਦੇ ਵੀ ਮਿਲਦੇ ਰਹੇ ਆ, ਉਹ ਇਸ ਕਰਕੇ ਨਹੀਂ ਕਿ ਉਹ ਸੂਬਾ ਪੱਧਰ ਦੇ ਉੱਤੇ ਕਾਂਗਰਸ ਦੀ ਲੀਡਰਸ਼ਿਪ ਦੇ ਨਾਲ ਤਾਲਮੇਲ ਕਰਕੇ ਚੱਲਦੇ ਸਨ, ਉਹ ਇਸ ਕਰਕੇ ਵੀ ਕਿਉਂਕਿ ਉਹਨਾਂ ਦੀ ਗਾਂਧੀ ਪਰਿਵਾਰ ਤੱਕ ਵੀ ਚੰਗੀ ਪਹੁੰਚ ਰਹੀ ਹੈ। ਖਾਸ ਕਰਕੇ ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਦੇ ਜਿਹੜੇ ਧੜੇ ਦੇ ਵਿੱਚੋਂ ਕਰੀਬੀਆਂ ਵਿੱਚੋਂ ਇੱਕ ਸਨ, ਜਿਹੜੇ ਕਿਸੇ ਨਾ ਕਿਸੇ ਹਰੇਕ ਪਾਰਟੀ ਦੇ ਵਿੱਚ ਕੋਈ ਨਾ ਕੋਈ ਧੜਾ ਹੁੰਦਾ ਜਾਂ ਇੱਕ ਸੈਕਸ਼ਨ ਹੁੰਦਾ, ਇੱਕ ਗਰੁੱਪ ਹੁੰਦਾ, ਹਰੇਕ ਦੀ ਕਿਸੇ ਨਾ ਕਿਸੇ ਨਾਲ ਹੀ ਤਾਲ ਸੁਰ ਮਿਲਦਾ, ਸਾਰਿਆਂ ਦੇ ਨਾਲ ਨਹੀਂ ਮਿਲ ਰਿਹਾ ਹੁੰਦਾ। ਖਾਸ ਕਰਕੇ ਕਾਂਗਰਸ ਪਾਰਟੀ ਦੀਆਂ ਕੋਈ ਅਮਲਾਂ ਤੋਂ ਦੇਖੀਏ ਤਾਂ ਕਈ ਥਾਵਾਂ ਦੇ ਉੱਤੇ ਖਿਲਾਰੇ ਨੇ, ਕਈ ਥਾਵਾਂ ਦੇ ਉੱਤੇ ਕਲੇਸ਼ ਹੈ। ਜਲੰਧਰ ਹਾਲਾਂਕਿ ਇਸ ਤੋਂ ਪਹਿਲਾਂ ਵੀ ਕਾਂਗਰਸ ਪਾਰਟੀ ਨੇ ਜਦੋਂ ਉਮੀਦਵਾਰ ਐਲਾਨਿਆ, ਜਦੋਂ charanjit singh channi ਨੂੰ ਪਹਿਲ ਦਿੱਤੀ ਕਿ ਉਹੀ ਉੱਥੋਂ ਉਮੀਦਵਾਰ ਹੋਣਗੇ, ਜਦੋਂ ਉਹਨਾਂ ਨੂੰ ਹਾਲੇ ਐਲਾਨਿਆ ਨਹੀਂ ਸੀ ਗਿਆ, ਉਦੋਂ ਹੀ ਬਗਾਵਤਾਂ ਸ਼ੁਰੂ ਹੋ ਗਈਆਂ। ਚੌਧਰੀ ਪਰਿਵਾਰ ਦੇ ਵਿੱਚੋਂ ਬਿਕਰਮਜੀਤ ਸਿੰਘ ਚੌਧਰੀ ਨੇ, ਜਿਹੜਾ ਫਿਲੌਰ ਤੋਂ ਵਿਧਾਇਕ ਨੇ ਕਾਂਗਰਸ ਦੇ, ਉਹਨਾਂ ਨੇ ਕਿਹਾ ਕਿ ਨਹੀਂ, ਇਹ ਸਾਨੂੰ ਮਨਜ਼ੂਰ ਨਹੀਂ। ਫਿਰ ਉਹਨਾਂ ਨੂੰ ਨੇ ਆਪਣੇ ਅਹੁਦੇ ਤੋਂ ਵੀ ਅਸਤੀਫਾ ਦੇ ਦਿੱਤਾ, ਚੀਫ ਵਿਪ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਫਿਰ ਉਹਨਾਂ ਨੂੰ ਤਸੱਲੀ ਇਹ ਦਿੱਤੀ ਗਈ ਕਿ ਹਾਲੇ ਸੀਟਾਂ ਦੀ ਹੋਰ ਅਨਾਉਂਸਮੈਂਟ ਹੋਣੀ ਬਾਕੀ ਹੈ, ਖਾਸ ਕਰਕੇ ਹੁਸ਼ਿਆਰਪੁਰ ਹਲਕੇ ਦੀ, ਤਾਂ ਉਹਨਾਂ ਦਾ ਉਹਨਾਂ ਵਿੱਚ ਨਾਮ ਪਾ ਦਿੱਤਾ ਜਾਂਦਾ ਹੈ।
ਤਾਂ ਰੀਕਨਸੀਡਰ ਕੀਤਾ ਜਾਏਗਾ ਜਿਹੜੇ ਜਿਹੜੇ ਨਾਮ ਨੇ, ਦਾਅਵੇਦਾਰ ਨੇ, ਤਾਂ ਇਸ ਕਰਕੇ ਉਹ ਉਦੋਂ ਦੇ ਸ਼ਾਂਤ ਨਜ਼ਰ ਆ ਰਹੇ ਨੇ। ਪਰ ਜਿੱਥੇ ਹੀ charanjit singh channi ਦੇ ਹੱਕ ਦੇ ਵਿੱਚ ਉੱਥੋਂ ਸਥਾਨਕ ਪੱਧਰ ਦੇ ਉੱਤੇ ਇਹ ਆ ਰਿਹਾ ਹੈ, ਇੱਥੋਂ ਤੱਕ ਕਿ ਵੱਖ-ਵੱਖ ਪਾਰਟੀਆਂ ਵੀ ਇਹ ਮੰਨ ਚੁੱਕੀਆਂ ਨੇ ਕਿ charanjit singh channi Congress ਦੇ ਵੱਲੋਂ ਮਜ਼ਬੂਤ ਦਾਅਵੇਦਾਰ ਨੇ। ਇਹ ਉਦੋਂ ਵੀ ਪੜਚੋਲ ਹੋਈ ਸੀ ਜਦੋਂ ਜ਼ਿਮਨੀ ਚੋਣ ਹੋਈ ਸੀ, ਉਦੋਂ ਕਾਂਗਰਸ ਪਾਰਟੀ ਦੇ ਵੱਲੋਂ charanjit singh channi ਨੂੰ ਟਿਕਟ ਨਹੀਂ ਸੀ ਦਿੱਤੀ ਗਈ। ਪਰ ਹੁਣ ਪਾਰਟੀ ਨੇ ਸ਼ਾਇਦ ਇਸੇ ਕਰਕੇ ਫੈਸਲਾ ਲਿਆ ਕਿ charanjit singh channi ਨੂੰ ਮੈਦਾਨ 'ਚ ਉਤਾਰਿਆ ਜਾਵੇ। ਪਰ charanjit singh channi ਦਾ ਇੱਕ ਸਿਪਾਹੀ ਜਿਸਨੇ ਸ਼ਹਿਰ ਦੇ ਵਿੱਚ, ਜਿਸਨੇ ਜਲੰਧਰ ਲੋਕ ਸਭਾ ਹਲਕੇ ਦੇ ਵਿੱਚ ਵੋਟਾਂ ਦਾ ਪ੍ਰਭਾਵ ਪਾਉਣਾ ਸੀ, ਉਹਨਾਂ ਨੂੰ ਕਿਤੇ ਨਾ ਕਿਤੇ ਝਟਕਾ ਹੁਣ ਲੱਗੇਗਾ, ਕਿਉਂਕਿ doctor Tajinderpal Bittu improvement trust chairman ਵੀ ਰਹਿ ਚੁੱਕੇ ਨੇ ਤੇ ਉਹ ਹੁਣ ਭਾਜਪਾ ਵੱਲ ਚਲੇ ਗਏ ਨੇ। ਉਹਨਾਂ ਨੇ ਹੁਣੇ-ਹੁਣੇ ਪਾਰਟੀ ਜੁਆਇਨ ਕੀਤੀ ਹੈ। ਤਾਂ ਹੁਣ ਦੇਖਦੇ ਹਾਂ ਕਿ ਅਗਲਾ ਟੀਚਾ ਉਹਨਾਂ ਦਾ ਕੀ ਰਹਿਣ ਵਾਲਾ ਹੈ ਤੇ ਹੋਰ ਕੌਣ-ਕੌਣ ਪਾਰਟੀ ਕਿਹੜੀ-ਕਿਹੜੀ ਛੱਡ ਕੇ ਭਾਜਪਾ ਵੱਲ ਰੁਖ ਕਰਦਾ ਹੈ। ਪਰ ਵੱਖ-ਵੱਖ ਥਾਵਾਂ ਤੇ ਦੇਖਿਆ ਗਿਆ ਕਿ ਜਿਹੜੇ ਭਾਜਪਾ ਨੇ ਵੀ ਉਮੀਦਵਾਰ ਬਣਾਏ ਨੇ, ਉਹਨਾਂ ਦੇ ਵਿੱਚੋਂ ਚਾਹੇ ਉਹ ਪਰਮਪਾਲ ਕੌਰ ਸਿੱਧੂ ਹੋਣ ਬਠਿੰਡਾ ਲੋਕ ਸਭਾ ਹਲਕੇ ਤੋਂ, ਉਹ ਵੀ ਤਾਜ਼ੇ-ਤਾਜ਼ੇ ਪਾਰਟੀ ਜੁਆਇਨ ਕਰਦੇ ਨੇ ਨੌਕਰੀ ਛੱਡ ਕੇ ਆਈਏਐਸ ਦੀ, ਤਾਂ ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ। ਪਰਨੀਤ ਕੌਰ ਹਾਲਾਂਕਿ ਆਪਣੇ ਪਰਿਵਾਰ ਤੋਂ ਕਾਫੀ ਲੰਮੇ ਸਮੇਂ ਬਾਅਦ ਪਾਰਟੀ ਜੁਆਇਨ ਕਰਦੇ ਨੇ, ਪਰ ਉਹ ਭੂਮਿਕਾ ਤਾਂ ਪਹਿਲਾਂ ਹੀ ਭਾਜਪਾ ਵੱਲੋਂ ਨਿਭਾ ਰਹੇ ਸਨ, ਤਾਂ ਉਹਨਾਂ ਨੂੰ ਵੀ ਪਟਿਆਲਾ ਲੋਕ ਸਭਾ ਹਲਕੇ ਤੋਂ ਜਿਹੜਾ ਉਮੀਦਵਾਰ ਬਣਾ ਦਿੱਤਾ ਗਿਆ। ਔਰ ਭਾਜਪਾ ਪਾਰਟੀ ਦੇ ਵੱਲੋਂ ਜਿਹੜੇ ਉਮੀਦਵਾਰ ਬਣਾਏ ਗਏ ਨੇ, ਇਸੇ ਤਰ੍ਹਾਂ ਇੱਕ ਭਾਜਪਾ ਦਾ ਵੀ ਆਗੂ ਰੁੱਸਿਆ ਰੁੱਸਿਆ ਨਜ਼ਰ ਆ ਰਿਹਾ, ਉਹਨੇ ਵਿਜੇ ਸਾਂਪਲਾ ਹੁਸ਼ਿਆਰਪੁਰ ਤੋਂ, ਜਦੋਂ ਉਹਨਾਂ ਨੂੰ ਸੀਟ ਨਹੀਂ ਮਿਲੀ ਤੇ ਉੱਥੇ ਜਿਹੜੇ ਉੱਥੋਂ ਪਹਿਲਾਂ ਦੋ ਹਜ਼ਾਰ ਉੱਨੀ ਦੇ ਵਿੱਚ ਚੋਣ ਜਿੱਤੇ ਸਨ ਸਾਬਕਾ ਕੇਂਦਰੀ ਮੰਤਰੀ ਦੀ ਪਤਨੀ ਅਨੀਤਾ ਸੋਮ ਪ੍ਰਕਾਸ਼ ਨੂੰ ਟਿਕਟ ਦੇ ਦਿੱਤੀ ਗਈ, ਤਾਂ ਇਸ ਕਰਕੇ ਉੱਥੋਂ ਵੀ ਨਾਰਾਜ਼ ਹੋ ਗਏ। ਤਾਂ ਵਿਜੇ ਸਾਂਪਲਾ ਉੱਥੋਂ ਨਾਰਾਜ਼ ਨੇ। ਹਾਲਾਂਕਿ ਵੱਖ-ਵੱਖ ਥਾਵਾਂ ਦੇ ਉੱਤੇ ਕਈ ਥਾਵਾਂ ਤੇ ਨਵੇਂ ਚਿਹਰੇ ਵੀ ਭਾਜਪਾ ਨੇ ਆ ਜਿਹੜੇ ਉਹ ਚੋਣ ਮੈਦਾਨ ਦੇ ਵਿੱਚ ਉਤਾਰੇ ਨੇ, ਪਰ ਹੁਣ ਦੇਖਣਾ ਹੋਵੇਗਾ। ਰਵਨੀਤ ਬਿੱਟੂ ਆ ਜਿਹੜੇ ਉਹ ਵੀ ਤਾਜ਼ਾ-ਤਾਜ਼ਾ ਪਾਰਟੀ ਛੱਡ ਕੇ ਕਾਂਗਰਸ ਪਾਰਟੀ ਔਰ ਭਾਜਪਾ ਵੱਲ ਗਏ, ਉਹਨਾਂ ਨੂੰ ਵੀ ਟਿਕਟ ਆ ਜਿਹੜੀ ਲੁਧਿਆਣਾ ਤੋਂ ਦੇ ਦਿੱਤੀ ਗਈ। ਤਾਂ ਹੁਣ ਦੇਖਣਾ ਹੋਵੇਗਾ ਕਿ ਜਿਹੜੇ ਭਾਜਪਾ ਵੱਲ ਜਾ ਰਹੇ ਨੇ ਲੀਡਰ, ਉਹਨਾਂ ਦਾ ਸਿਆਸੀ ਜਿਹੜਾ ਭਵਿੱਖ ਹੈ ਉਹ ਕਿਸ ਤਰ੍ਹਾਂ ਦਾ ਹੋਣ ਵਾਲਾ ਹੈ। ਪਰ ਫਿਲਹਾਲ ਦੀ ਘੜੀ ਕਾਂਗਰਸ ਨੂੰ ਝਟਕਾ ਲੱਗਦਾ ਦਿਖਾਈ ਦੇ ਰਿਹਾ। ਤਜਿੰਦਰ ਬਿੱਟੂ ਨੇ ਪਾਰਟੀ ਛੱਡੀ ਹੈ, ਜਲੰਧਰ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਰਹਿ ਚੁੱਕੇ ਨੇ, ਇੱਕ ਵਾਰ ਵਿਧਾਨ ਸਭਾ ਚੋਣ ਵੀ ਲੜ ਚੁੱਕੇ ਨੇ, ਪਰ ਉਹ ਹਾਰ ਗਏ ਸੀ। ਬਿੱਟੂ ਨੇ ਜਿਹੜਾ ਜੁਆਇਨ ਕੀਤਾ ਕਰਵਾਉਣ ਦੇ ਲਈ ਜਲੰਧਰ ਵੈਸਟ ਦੇ ਜਿਹੜੇ ਵਿਧਾਇਕ sheetal angural ਨੇ ਮੁੱਖ ਭੂਮਿਕਾ ਨਿਭਾਈ ਦੱਸੀ ਜਾ ਰਹੀ ਹੈ, ਕਿਉਂਕਿ ਉਹਨਾਂ ਨੇ ਉਹਨਾਂ ਨੂੰ ਮਨਾਉਣ ਦੇ ਵਿੱਚ ਕਾਫੀ ਜ਼ੋਰ ਲਾਇਆ ਕਿ ਉਹ ਆਪਣੀ ਪਾਰਟੀ ਚਾਹਣ, ਉਹਨਾਂ ਨੂੰ ਪੂਰਾ ਮਾਣ ਸਨਮਾਨ ਮਿਲੇਗਾ। ਜੋ ਕਾਂਗਰਸ ਪਾਰਟੀ ਉਹਨਾਂ ਲਈ ਨਹੀਂ ਹੁਣ ਤੱਕ ਕਰ ਸਕੀ, ਉਹ ਉਹਨਾਂ ਲਈ ਕਰਨਗੇ ਔਰ ਖੁੱਲ੍ਹੇ ਮੌਕੇ ਹੋਣਗੇ ਲੋਕਾਂ ਦੀ ਸੇਵਾ ਕਰਨ ਦੇ ਲਈ। ਇਸ ਤਰ੍ਹਾਂ ਦੇ ਦਾਅਵਿਆਂ ਦੇ ਨਾਲ ਪਤਾ ਲੱਗਿਆ ਕਿ ਜਿਹੜਾ sheetal angural ਨੇ ਸਭ ਤੋਂ ਵੱਧ ਭੂਮਿਕਾ ਨਿਭਾਈ ਹੈ ਤਜਿੰਦਰ ਬਿੱਟੂ ਨੂੰ ਲਿਜਾਣ ਦੇ ਲਈ ਭਾਜਪਾ ਪਾਰਟੀ ਦੇ ਵਿੱਚ। ਤਾਂ ਹੁਣ ਜਲੰਧਰ ਲੋਕ ਸਭਾ ਹਲਕੇ ਦੇ ਕੀ ਇਸ ਲੀਡਰ ਦੇ ਪਾਰਟੀ ਛੱਡਣ ਦੇ ਨਾਲ ਚੋਣ ਸਮੀਕਰਨ ਬਦਲਣਗੇ ਜਾਂ ਕੋਈ ਬਹੁਤਾ ਫਰਕ ਨਹੀਂ ਪੈਣ ਵਾਲਾ, ਇਹ ਤੇ ਉੱਥੇ ਉਹਨਾਂ ਦਾ ਜਿਹੜਾ ਰਸੂਖ ਹੈ ਜਾਂ ਉਹਨਾਂ ਦਾ ਜਿਹੜਾ ਆਪਣਾ ਪ੍ਰਭਾਵ ਕਿੰਨਾ ਕੁ ਹੈ ਉਹ ਦੱਸੇਗਾ। ਪਰ ਉਹਨਾਂ ਕੋਲ ਅਹੁਦਿਆਂ ਦੀ ਘਾਟ ਨਹੀਂ ਸੀ, ਕਾਂਗਰਸ ਪਾਰਟੀ ਦੇ ਸਕੱਤਰ ਦੇ ਤੌਰ ਤੇ ਕੰਮ ਕਰ ਰਹੇ ਸੀ ਤੇ ਕੋ ਇੰਚਾਰਜ ਨਾਲ ਹਿਮਾਚਲ ਪ੍ਰਦੇਸ਼ ਦੇ ਲਗਾਏ ਗਏ ਸੀ ਨੀ, ਜਿੱਥੇ ਕਿ ਤਾਜ਼ੀਆਂ ਹੋਈਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ ਨੂੰ ਬਹੁਮਤ ਮਿਲਿਆ ਤੇ ਉੱਥੇ ਸਰਕਾਰ ਵੀ ਬਣੀ। ਦੇਖਦੇ ਹਾਂ ਕਿ ਇਸ ਝਟਕੇ ਤੋਂ ਬਾਅਦ ਕਾਂਗਰਸ ਪਾਰਟੀ ਹੋਰ ਸਮੀਖਿਆ ਕਰਕੇ ਜਿਹੜੇ ਜਿਹੜੇ ਉਹਨਾਂ ਦੇ ਲੀਡਰ ਪਾਰਟੀ ਛੱਡ ਸਕਦੇ ਨੇ ਉਹਨਾਂ ਨੂੰ ਮਨਾਉਣ ਦੇ ਵਿੱਚ ਕਿੰਨਾ ਕੁ ਜ਼ੋਰ ਲਾਉਂਦੀ ਹੈ, ਔਰ ਦੂਜੇ ਪਾਸੇ ਪਾਰਟੀਆਂ ਦਾ ਦੇ ਲੀਡਰਾਂ ਦਾ ਆਪਣਾ ਕਿੰਨਾ ਕੁ ਹਿਰਦੇ ਪਰਿਵਰਤਨ ਹੁੰਦਾ ਕਿ ਕਿਸੇ ਪਾਰਟੀ 'ਚ ਨੂੰ ਛੱਡਣਾ ਹੈ ਜਾਂ ਨਹੀਂ ਛੱਡਣਾ, ਜੇ ਛੱਡ ਕੇ ਕਿਸੇ ਨੂੰ ਜੁਆਇਨ ਕਰਨਾ ਹੈ ਕਿ ਨਹੀਂ ਕਰਨਾ, ਜੇ ਜੁਆਇਨ ਕਰਨਾ ਹੈ ਤੇ ਕਿਹੜੀ ਪਾਰਟੀ ਕਰਨੀ ਹੈ। ਸਾਰੀਆਂ ਗੱਲਾਂ ਨਾਲੋਂ ਨਾਲ ਚੱਲਣਗੀਆਂ ਜਦ ਤੱਕ ਚੋਣਾਂ ਦੇ ਦਿਨ ਨੇਪਰੇ ਨਹੀਂ ਚੜ੍ਹਦੇ। ਖਾਸ ਕਰਕੇ ਪੰਜਾਬ ਦੇ ਵਿੱਚ ਅਖੀਰਲੇ ਪੜਾਅ 'ਚ ਚੋਣਾਂ ਹੋਣੀਆਂ ਨੇ, ਇਸ ਕਰਕੇ ਜੋੜ ਤੋੜ ਕਾਫੀ ਵੱਡੀ ਗਿਣਤੀ 'ਚ ਪੰਜਾਬ 'ਚ ਦੇਖਣ ਨੂੰ ਮਿਲ ਰਹੇ ਨੇ। ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।